ਅਲੌਕਿਕ ਦ੍ਰਿਸ਼ ਗੁਰਦੁਆਰਾ ਸ੍ਰੀ ਤਰਨਤਾਰਨ ਸਾਹਿਬ ਦਰਬਾਰ ਸਾਹਿਬ, ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਦਰਬਾਰ ਵਿੱਚ ਇਹ ਅਲੌਕਿਕ ਨਜ਼ਾਰਾ ਸਵੇਰ ਦੇ ਸਮੇਂ 4:15 ਵਜੇ, ਬਹੁਤ ਹੀ ਖੂਬਸੂਰਤ ਨਜ਼ਾਰਾ।
ਸੇਵਾ ਹੋ ਰਹੀ ਹੈ।
ਦੇਖਿਆ ਭੁੱਖ ਲੱਗਦੀ। ਸਹੀ ਵਿੱਚ ਸੱਚਖੰਡ ਸੇਵਾ ਚੱਲ ਰਹੀ ਹੈ ਸਵੇਰੇ ਸਵੇਰੇ। ਬਹੁਤ ਹੀ ਖੂਬਸੂਰਤ, ਬਹੁਤ ਹੀ ਸ਼ਾਨਦਾਰ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦਾ ਦਰਬਾਰ ਵਿੱਚ ਹੈ। ਚਾਰੋਂ ਤਰਫ ਤਾਲ ਦੇ ਬਾਰਿਸ਼ ਥੋੜੀ ਥੋੜੀ ਹੋ ਰਹੀ ਹੈ। ਮਿੱਠਾ ਮਿੱਠਾ ਦੇਖੋ ਕਿੰਨਾ ਖੂਬਸੂਰਤ ਲੱਗ ਰਿਹਾ ਦਰਬਾਰ ਸ੍ਰੀ ਤਰਨਤਾਰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ। ਖੂਬਸੂਰਤ ਤਾਲ ਔਰ ਖੂਬਸੂਰਤ ਦਰਬਾਰ। ਇਹ ਤਾਲ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਨੇ, ਪੰਚਮ ਪਾਤਸ਼ਾਹ ਨੇ ਖੁਦਵਾਇਆ ਸੀ ਔਰ ਇਹ ਉਹਨਾਂ ਦਾ ਖੂਬਸੂਰਤ ਦਰਬਾਰ, ਇਹ ਵੀ ਸੁਨਹਿਰੀ ਹੋ ਚੱਲਿਆ। ਕਾਰ ਸੇਵਾ ਵਾਲੇ ਬਾਬਿਆਂ ਨੇ ਇਸ ਤੇ ਵੀ ਸੋਨਾ ਸਾਨਾ ਲਗਵਾ ਦਿੱਤਾ ਹੈ। ਸ਼ਾਇਦ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਨੂੰ ਵੀ ਦਰਬਾਰ ਸਾਹਿਬ ਨਾ ਕਹਿ ਕੇ ਸੈਕਿੰਡ ਸਵਰਨ ਮੰਦਰ ਜਾਂ ਗੋਲਡਨ ਟੈਂਪਲ ਕਹਿਣਾ ਸ਼ੁਰੂ ਕਰ ਦਿੱਤਾ ਜਾਵੇ, ਪਰ ਅੱਜ ਤੱਕ ਇਸ ਨੂੰ ਦਰਬਾਰ ਸਾਹਿਬ ਕਹਾਂਗੇ ਸ੍ਰੀ ਤਰਨਤਾਰਨ ਸਾਹਿਬ ਦਾ। ਇਹ ਸਾਹਮਣੇ ਸਾਈਡ ਤੇ ਕਰੋ ਦਰਸ਼ਨ ਔਰ ਕਰੋ ਨਮਸਕਾਰ ਸਤਿਗੁਰੂ ਜੀ। ਧੰਨਵਾਦ।